ਇੱਕ ਦਿਨ ਦੇ ਵਿੱਚ ਅੱਠ ਹਜ਼ਾਰ ਬੁਕਿੰਗ ਅਸੀਂ ਅਚੀਵ ਕੀਤੀ ਹੈ।
ਜੀ। ਅੱਠ ਹਜ਼ਾਰ ਬੁਕਿੰਗ, ਉਹ ਵੀ ਈਵੀ ਗੱਡੀ ਦੀ ਇੱਕ ਦਿਨ ਦੇ ਵਿੱਚ ਅਚੀਵ ਕੀਤੀ ਹੈ, ਸਰ ਦੱਸ ਰਹੇ ਆ।
ਆਟੋ ਓਪਨ ਟੇਲ ਗੇਟ
okay, ਲੈ ਦੇਖੋ ਮਿੱਤਰੋ, ਜਿਹਨੂੰ ਆਪਾਂ ਕਲੋਜ਼ ਕਰਨਾ ਤਾਂ ਆਪਣੇ ਆਪ ਹੋ ਜਾਣਾ ਇਹਨੇ ਸਰ।
ਕਰ ਸਕਦੇ ਹੋ। ਹਾਂ, ਦਸ ਇਹ ਬਟਨ ਨੂੰ ਪ੍ਰੈਸ ਕਰ ਦਿਓ।
ਲਓ ਜੀ, ਸਕਦੇ ਹੋ ਮਿੱਤਰੋ, ਇਹਨੂੰ ਆਪਾਂ ਸਨਰੂਫ ਨਹੀਂ ਕਹਿ ਸਕਦੇ, ਗਲਾਸ ਟੌਪ ਕਹਿ ਸਕਦੇ ਹਾਂ।
ਇਨਫਿਨਿਟੀ ਵਿਊ ਵਿੱਚ ਬੈਠ ਕੇ ਪੂਰਾ ਅਸਮਾਨ ਨਜ਼ਰ ਆਉਂਦਾ ਹੈ।
ਬਿਲਕੁਲ ਜੀ
ਵਿੱਚ ਫਰੰਟ ਦੇਖ ਰਹੇ ਹੋ, ਇਹ ਪੰਦਰਾਂ ਪੁਆਇੰਟ ਛੇ ਇੰਚ ਦੀ ਐਚ ਡੀ ਇਨਫੋਟੇਨਮੈਂਟ ਸਿਸਟਮ ਹੈ, ਜਿਹਦੇ ਵਿੱਚ ਵਾਇਰਲੈਸ ਤੁਹਾਨੂੰ ਐਪਲ ਕਾਰਪਲੇ, ਐਂਡਰੋਇਡ ਆਟੋ ਸਾਰਾ ਕੁਝ ਇਹਦੇ ਵਿੱਚ ਆਉਂਦਾ ਹੈ।
ਜੀ ਜੀ ਜੀ।
ਇਹਦੇ ਮੋਸਟ ਆਫ ਜਿਹੜੀ ਕਮਾਂਡਸ ਇਹਦੇ ਇਸ ਇਲੈਕਟ੍ਰਿਕ ਕੰਟਰੋਲ ਯੂਨਿਟ ਤੋਂ ਹੀ, ਡਿਵਾਈਸ ਤੋਂ ਹੀ ਐਕਟੀਵੇਟ ਹੁੰਦੇ ਨੇ।
ਓਕੇ,
ਜਿਹੜਾ ਪਰਲੇ ਪਾਸੇ ਛੋਟੀ ਸਕਰੀਨ ਦੇ ਅੱਠ ਪੁਆਇੰਟ ਅੱਠ ਇੰਚ ਦੀ ਇਹ ਇਨਸਟਰੂਮੈਂਟ ਕਲਸਟਰ ਹੈ।
ਹੂੰ
ਨਾਲ ਕਿਸੇ ਕੋਈ ਗੱਡੀ ਦੀ ਬੈਟਰੀ ਲੋ ਹੈ ਤਾਂ ਤੁਹਾਡੀ ਗੱਡੀ ਤੋਂ ਤੁਸੀਂ ਦੂਸਰੀ ਗੱਡੀ ਨੂੰ ਚਾਰਜ ਵੀ ਕਰ ਸਕਦੇ ਹੋ।
ਜੀ। ਅੱਛਾ, ਇਹ ਵੀ ਫੀਚਰ
ਵਹੀਕਲ ਟੂ ਵਹੀਕਲ ਫੰਕਸ਼ਨ ਵੀ ਇਹਦੇ ਵਿੱਚ ਆ ਗਿਆ।
ਜੀ। ਅੱਛਾ ਜੀ
ਵਹੀਕਲ ਟੂ ਲੋਡ ਫੰਕਸ਼ਨ ਦੇ ਵਿੱਚ ਕੀ ਹੈ ਕਿ ਮੰਨ ਲਓ ਸਪੋਜ਼ ਤੁਸੀਂ ਗੱਡੀ ਨੂੰ ਲੈ ਕੇ ਕਿਤੇ ਪਿਕਨਿਕ ਤੇ ਗਏ ਹੋ, ਤਾਂ ਗੱਡੀ ਦੀ ਬੈਟਰੀ ਨੂੰ ਯੂਜ਼ ਕਰਦੇ ਹੋਏ ਤੁਸੀਂ ਇਹਦੇ ਵਿੱਚ ਕੋਈ ਵੀ ਇਲੈਕਟ੍ਰਿਕ ਡਿਵਾਈਸ ਵਰਕਿੰਗ 'ਚ ਲੈ ਸਕਦੇ ਹੋ, ਲਾਈਕ ਲੈਪਟਾਪ ਚਾਰਜ ਕਰ ਸਕਦੇ ਹੋ, ਲਾਈਟ ਚਲਾ ਸਕਦੇ ਹੋ, ਕੋਈ ਇੰਡਕਸ਼ਨ ਚੁੱਲ੍ਹਾ ਚਲਾ ਸਕਦੇ ਹੋ, ਕੋਈ ਓਵਨ ਵਗੈਰਾ ਵੀ ਚਲਾ ਸਕਦੇ ਹੋ।
ਜੀ ਹੂੰ ਓਕੇ ਜੀ।
ਤਾਂ ਇਹ ਸਾਰਾ ਗੱਡੀ ਦੀ ਬੈਟਰੀ ਤੋਂ ਹੀ ਤੁਸੀਂ ਯੂਜ਼ ਕਰ ਸਕਦੇ ਹੋ। ਇਹਦੇ ਵਿੱਚ ਜਿਹੜੀ ਪਹਿਲਾਂ ਰੇਂਜ ਸੀਗੀ ਤਿੰਨ ਸੌ ਬੱਤੀ ਕਿਲੋਮੀਟਰ ਕੰਪਨੀ ਕਲੇਮ ਕਰਦੀ ਸੀ, ਹੁਣ ਜਿਹੜਾ ਇਹ ਨਵਾਂ ਐਸੈਂਸ ਪ੍ਰੋ ਵੇਰੀਐਂਟ ਕੱਢਿਆ ਕੰਪਨੀ ਨੇ, ਇਹਦੀ ਜੋ ਰੇਂਜ ਹੈ ਚਾਰ ਸੌ ਉਣੰਜਾ ਕਿਲੋਮੀਟਰ ਦੀ ਕੰਪਨੀ ਨੇ ਕੱਢੀ ਹੈ।
ਜੀ ਜੀ ਚਾਰ ਸੌ ਉਣੰਜਾ ਕਿਲੋਮੀਟਰ ਜੀ
ਬਿਲਕੁਲ, ਜਿਹੜਾ ਟੌਪ ਐਂਡ ਵੇਰੀਐਂਟ ਹੈ, ਕੰਪਨੀ ਨੇ ਇਹਦਾ ਪ੍ਰਾਈਸ ਅਠਾਰਾਂ ਲੱਖ ਨੌਂ ਹਜ਼ਾਰ ਅੱਠ ਸੌ ਰੁਪਏ ਰੱਖਿਆ ਗਿਆ ਹੈ।
ਜੀ। ਲੈ ਮਿੱਤਰੋ, ਐਮ ਜੀ ਦਾ ਵੱਡਾ ਧਮਾਕਾ, windsor ਨਵੇਂ ਲਾਂਚ ਕੀਤੀ ਹੈ ਇਹਨਾਂ ਨੇ ਨਵੇਂ ਫੀਚਰਾਂ ਦੇ ਵਿੱਚ। ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ, ਉਹਦੇ ਵਿੱਚ ਵੀ ਬਹੁਤ ਕਮਾਲ ਦੇ ਫੀਚਰ ਸੀ, ਪਰ ਇਹਦੇ ਵਿੱਚ ਵੀ ਕਾਫੀ ਸਾਰੇ ਫੀਚਰ ਐਡ ਕੀਤੇ ਹੋਏ ਆ। ਗੱਲਬਾਤ ਕਰਾਂਗੇ ਸਰ ਨਾਲ। ਸਰ, ਕੀ ਹਾਲ ਨੇ?
ਵਧੀਆ ਜੀ।
ਕੀ ਨਾਮ ਸਰ?
ਅਮਨ
ਬਿਲਕੁਲ ਜੀ। ਸਰ, ਜਿਵੇਂ ਮੈਂ ਗੱਲ ਕੀਤੀ ਆ ਪਹਿਲਾਂ ਵੀ, ਤੁਹਾਡੀ ਜਿਹੜੀ ਐਮ ਜੀ ਦੇ ਵਿੱਚ ਇਹ ਗੱਡੀ ਆਉਂਦੀ ਹੈ ਨਾ windsor ਈਵੀ ਦੇ ਵਿੱਚ, ਉਹਦੇ ਵਿੱਚ ਵੀ ਕਾਫੀ ਜਿਹੜੇ ਫੀਚਰ ਸੀ ਨਾ, ਪਰ ਤੁਸੀਂ ਕਿਹਾ ਵੀ ਇਹਦੇ ਵਿੱਚ ਕੁਝ ਹੋਰ ਨਵੇਂ ਐਡ ਕੀਤੇ ਆ ਨਾ ਫੀਚਰ।
ਜੀ। ਇਹਦੇ ਵਿੱਚ ਦੇਖੋ, ਤੁਸੀਂ ਪਹਿਲਾਂ ਜਾਣਦੇ ਹੋ windsor ਈਵੀ ਜਿਹੜੀ ਸਾਡੀ ਇਹ ਗੱਡੀ ਹੈ, ਇਲੈਕਟ੍ਰਿਕ ਗੱਡੀ,
ਜੀ।
ਆਟੋਮੋਟਿਵ ਲਾਈਨ ਦੇ ਵਿੱਚ ਨੰਬਰ ਇੱਕ ਈਵੀ ਦੇ ਵਿੱਚ ਚੱਲ ਰਹੀ ਹੈ।
ਓਕੇ
ਇਹਦੇ ਵਿੱਚ ਬਹੁਤ high tech high tech features ਇਹਦੇ ਵਿੱਚ ਆ ਰਹੇ ਨੇ।
ਜੀ।
ਹੁਣ ਜਿਹੜੀ ਇਹ ਗੱਡੀ ਨਵੀਂ ਲਾਂਚ ਕੀਤੀ ਐਸੈਂਸ ਪ੍ਰੋ ਵੇਰੀਐਂਟ, ਇਹਦੇ ਟੌਪ ਐਂਡ ਵੇਰੀਐਂਟ ਦੇ ਵਿੱਚ ਕੱਢੀ ਹੈ।
ਜੀ।
ਟੌਪ ਐਂਡ ਵੇਰੀਐਂਟ ਦੇ ਵਿੱਚ ਇਹਦੇ ਵਿੱਚ ਪੰਜ ਮੇਜਰ ਫੀਚਰਸ ਐਡ ਕੀਤੇ ਨੇ ਕੰਪਨੀ ਨੇ।
ਉਹ ਕਿਹੜੇ ਕਿਹੜੇ ਜੀ?
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਜੇ ਆਪਾਂ ਸਾਈਡ ਤੋਂ ਗੱਲ ਕਰੀਏ, ਇਹਦੇ ਵਿੱਚ ਜੋ ਟਾਇਰ ਸਾਈਜ਼ ਹੈ ਦੋ ਸੌ ਪੰਦਰਾਂ ਬਾਈ ਪਚਵੰਜਾ ਆਰ ਅਠਾਰਾਂ ਟਾਇਰ ਸਾਈਜ਼ ਆ ਰਿਹਾ।
ਜੀ।
ਇਹਦੇ ਵਿੱਚ ਪਹਿਲ ਹਾਂ ਹਾਂ ਇਹਦੇ ਵਿੱਚ ਪਹਿਲਾਂ ਡਾਇਮੰਡ ਕੱਟ ਅਲੋਏ ਵੀਲਸ ਆਉਂਦੇ ਸੀ, ਬਟ ਹੁਣ ਕੰਪਨੀ ਨੇ ਇਹਨੂੰ ਮਸ਼ੀਨਡ ਕੱਟ ਅਲੋਏ ਵੀਲ ਦਿੱਤੇ ਹੈ, ਜਿਸ ਨਾਲ ਇਹਦੀ ਲੁੱਕ ਹੋਰ ਵੀ ਜ਼ਿਆਦਾ ਅਗਰੈਸਿਵ ਹੋ ਜਾਂਦੀ ਹੈ।
ਈਵੀ ਦੇ ਵਿੱਚ ਅਠਾਰਾਂ ਜੀ। ਓਕੇ ਜੀ। ਬਿਲਕੁਲ
ਉਸ ਤੋਂ ਬਾਅਦ ਸੈਕੰਡ ਇਹਦੇ ਵਿੱਚ ਜਿਹੜਾ ਚੇਂਜ ਕੀਤਾ ਹੈਗਾ ਐਕਸਟੀਰੀਅਰ ਕਲਰ, ਇਹਦੇ ਵਿੱਚ ਤਿੰਨ ਨਵੇਂ ਕਲਰ ਇੰਟਰੋਡਿਊਸ ਕੀਤੇ, ਜਿਵੇਂ ਕਿ ਤੁਸੀਂ ਬਲੂ ਕਲਰ ਦੇਖ ਰਹੇ ਹੋ, ਇਹ ਲੇਟੈਸਟ ਕੰਪਨੀ ਨੇ ਇੰਟਰੋਡਿਊਸ ਕੀਤਾ।
ਜੀ। ਜੀ ਜੀ।
ਇੱਕ ਇਹਦੇ ਵਿੱਚ ਰੈੱਡ ਕਲਰ ਇੰਟਰੋਡਿਊਸ ਕੀਤਾ
ਠੀਕ ਹੈ
ਇੱਕ ਇਹਦੇ ਵਿੱਚ ਸਿਲਵਰ ਕਲਰ ਇਹਦੇ ਵਿੱਚ ਇੰਟਰੋਡਿਊਸ ਕੀਤਾ ਹੈ।
ਜੀ। ਜਿਹੜਾ ਮੇਨ ਆਪਾਂ ਕਹਿ ਲਈਏ ਸਭ ਤੋਂ ਵੱਡੀ ਜੇ ਆਪਾਂ ਕਹਿ ਲਈਏ ਚੇਂਜ ਕੀਤੇ ਹੋਏ ਆ, ਉਹ ਕਿਹੜਾ ਫੀਚਰ ਹੈ ਇਹਦਾ ਜ਼ਿਆਦਾ?
ਉਸ ਤੋਂ ਬਾਅਦ ਇਹਦੇ ਵਿੱਚ ਵੱਡਾ ਜੋ ਚੇਂਜ ਆਇਆ, ਐਡਾਸ ਆਟੋਨੋਮਸ ਲੈਵਲ ਟੂ ਦਾ ਅਡਾਸ ਫੰਕਸ਼ਨ ਇਹਦੇ ਵਿੱਚ ਐਡ ਕੀਤਾ ਹੈ।
ਜੀ ਜੀ ਇਹਦਾ ਕੀ ਕੰਮ ਆ ਜ਼ਿਆਦਾ?
ਐਡਵਾਂਸ ਡਰਾਈਵਰ ਅਸਿਸਟੈਂਸ ਸਿਸਟਮ, ਇਹਦੀ ਫੁੱਲ ਫਾਰਮ ਹੈ advance driver assistance system autonomous level two ਦਾ ਅਡਾਸ ਹੈ।
ਜੀ
ਲੈਵਲ ਟੂ ਦਾ ਇਹਦੇ ਵਿੱਚ ਅਡਾਸ ਦਿੱਤਾ ਗਿਆ, ਜੋ ਕਿ ਇਹਦੀ ਸੇਫਟੀ ਫੀਚਰ ਨੂੰ ਐਨਹਾਂਸ ਕਰਦਾ।
ਜੀ
ਜਿਵੇਂ ਕਿ ਪੈਡੈਸਟਰੀਅਨ ਕੋਈ ਜਾ ਰਿਹਾ, ਪੈਦਲ ਜਾ ਰਿਹਾ, ਉਹ ਤੁਹਾਨੂੰ ਕੈਮਰੇ ਵਿੱਚ ਵਾਰਨਿੰਗ ਹੋਏਗੀ।
ਜੀ ਜੀ
ਇਹਦੇ ਵਿੱਚ ਲੇਨ ਚੇਂਜ ਇੰਡੀਕੇਟਰਸ ਵਗੈਰਾ ਹੈਗਾ, ਰੀਅਰ ਮਤਲਬ ਕੋਈ ਪਿੱਛੋਂ ਕੋਈ ਗੱਡੀ ਆ ਰਹੀ ਹੈ, ਉਹਦੇ ਵਿੱਚ ਤੁਹਾਨੂੰ ਇੰਡੀਕੇਟ ਕਰੇਗਾ।
ਜੀ
ਜਿਹੜੀ ਬਲਾਈਂਡ ਵਿਊ ਮੋਨੀਟਰ ਤੁਹਾਨੂੰ ਕਰੇਗਾ, ਜਿਵੇਂ ਕਿ ਪਿੱਛੋਂ ਆਪਾਂ ਨੂੰ ਜਿਹੜੀ ਚੀਜ਼ ਨਜ਼ਰ ਨਹੀਂ ਆ ਰਹੀ, ਉਹ ਤੁਹਾਨੂੰ ਸਕਰੀਨ ਦੇ ਵਿੱਚ ਵਿਜ਼ੀਬਲ ਹੋ ਜਾਏਗੀ। ਹਾਂ, ਐਡੀਸ਼ਨਲ ਸੇਫਟੀ ਵਾਜੀ।
ਵਿਜ਼ੀਬਲ ਹੋ ਜੂਗੀ। ਆਪਾਂ ਕਹਿ ਲਈਏ ਡਰਾਈਵ ਬਹੁਤ ਸੌਖੀ ਹੋ ਗਈ ਆ, ਐਕਸੀਡੈਂਟ ਦੇ ਚਾਂਸ ਨਾ ਮਾਤਰ ਹੋ ਜਾਣ।
ਬਿਲਕੁਲ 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 ਸਰ, ਇਸੇ ਪਰਪਸ ਵਾਸਤੇ ਇਹਨੂੰ ਡਿਜ਼ਾਈਨ ਕੀਤਾ ਜਾਂਦਾ ਹੈ।
ਬਿਲਕੁਲ ਜੀ ਜੀ। ਜੇ ਆਪਾਂ ਇਹਦੀ ਰੇਂਜ ਦੀ ਗੱਲ ਕਰੀਏ, ਜਿਹੜੀ ਪਹਿਲਾਂ ਸੀਗੀ ਉਹਦੀ ਰੇਂਜ ਕਿੰਨੀ ਸੀ?
ਪਹਿਲਾਂ ਜਿਹੜੀ ਇਹਦੇ ਵਿੱਚ ਆ ਰਹੀ ਸੀਗੀ ਸਰ, ਅਠੱਤੀ ਕਿਲੋਵਾਟ ਦੀ ਬੈਟਰੀ ਪੈਕਅਪ ਆ ਰਿਹਾ ਸੀਗਾ, ਜੋ ਕਿ ਵਧਾ ਕੇ ਹੁਣ ਕੰਪਨੀ ਨੇ ਬਵੰਜਾ ਪੁਆਇੰਟ ਨੌਂ ਕਿਲੋਵਾਟ ਕਰ ਦਿੱਤਾ ਹੈ।
ਜੀ ਬਵੰਜਾ ਪੁਆਇੰਟ ਨੌ, ਸਿੱਧਾ ਸਿੱਧਾ ਕਹਿ ਲਈਏ ਵੀ ਤਰਵੰਜਾ ਕਹਿ ਸਕਦੇ ਹਾਂ।
ਹਾਂਜੀ, ਬਿਲਕੁਲ ਬਿਲਕੁਲ ਸਰ।
ਜੀ
ਇਹਦੇ ਵਿੱਚ ਜਿਹੜੀ ਪਹਿਲਾਂ ਰੇਂਜ ਸੀਗੀ ਤਿੰਨ ਸੌ ਬੱਤੀ ਕਿਲੋਮੀਟਰ ਕੰਪਨੀ ਕਲੇਮ ਕਰਦੀ ਸੀ, ਹੁਣ ਜਿਹੜਾ ਇਹ ਨਵਾਂ ਐਸੈਂਸ ਪ੍ਰੋ ਵੇਰੀਐਂਟ ਕੱਢਿਆ ਕੰਪਨੀ ਨੇ, ਇਹਦੀ ਜੋ ਰੇਂਜ ਹੈ ਚਾਰ ਸੌ ਉਣੰਜਾ ਕਿਲੋਮੀਟਰ ਦੀ ਕੰਪਨੀ ਨੇ ਕੱਢੀ ਹੈ।
ਜੀ ਜੀ ਚਾਰ ਸੌ ਉਣੰਜਾ ਕਿਲੋਮੀਟਰ।
ਬਿਲਕੁਲ।
ਜੀ, ਇਹ ਸਾਢੇ ਚਾਰ ਸੌ ਕਿਉਂ ਨਹੀਂ ਕੀਤੀ, ਚਾਰ ਸੌ ਉਣੰਜਾ ਹੀ ਕਿਉਂ ਰੱਖੀ?
ਬਸ ਕੰਪਨੀ ਨੇ ਜੋ ਜੋ ਕੰਪਨੀ ਦੀ ਟ੍ਰਾਇਲ ਐਂਡ ਟੈਸਟਡ ਹੁੰਦੀ ਹੈ ਨਾ, ਉਸੇ ਅਕੋਰਡਿੰਗ ਹੀ ਆਪਾਂ ਮਤਲਬ ਦੱਸ ਸਕਦੇ।
ਜੀ, ਜੇ ਕੰਪਨੀ ਚਾਹੁੰਦੀ ਤਾਂ ਲਿਖ ਵੀ ਸਕਦੀ ਸੀ ਇੱਕ ਕਿਲੋਮੀਟਰ ਨਾਲ ਕੋਈ ਫਰਕ।
ਬਿਲਕੁਲ ਬਿਲਕੁਲ, ਉਹਨੂੰ ਇੱਕ ਕਿਲੋਮੀਟਰ ਲਿਖਣ ਦਾ ਕੋਈ ਉਹ ਨਹੀਂ ਸੀ, ਬਟ ਜਿਹੜਾ ਕੰਪਨੀ ਵੱਲੋਂ ਟ੍ਰਾਇਲ ਐਂਡ ਟੈਸਟਡ ਹੁੰਦਾ ਹੈਗਾ, ਉਹੀ ਦੱਸਿਆ ਜਾਂਦਾ ਹੈ।
ਹੂੰ ਜੀ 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 ਬਿਲਕੁਲ। ਇੱਕ ਇਹਦੇ ਵਿੱਚ ਵਹੀਕਲ ਟੂ ਲੋਡ ਆ ਜਾਂਦਾ ਗਾ, ਉਹ ਉਹ ਕੀ ਮਤਲਬ ਫੀਚਰ ਹੈ ਇਹਦੇ 'ਚ?
ਇਹਦੇ ਵਿੱਚ ਦੋ ਐਡੀਸ਼ਨਲ ਫੀਚਰ ਜਿਵੇਂ ਐਡ ਆਨ ਹੋਏ ਨੇ, ਵਹੀਕਲ ਟੂ ਲੋਡ ਔਰ ਵਹੀਕਲ ਟੂ
ਜੀ ਜੀ
vehicle to vehicle.
ਅੱਛਾ ਜੀ
Vehicle to load function ਦੇ ਵਿੱਚ ਕੀ ਹੈ ਕਿ ਮੰਨ ਲਓ ਸਪੋਜ਼ ਤੁਸੀਂ ਗੱਡੀ ਨੂੰ ਲੈ ਕੇ ਕਿਤੇ ਪਿਕਨਿਕ ਤੇ ਗਏ ਹੋ, ਤਾਂ ਗੱਡੀ ਦੀ ਬੈਟਰੀ ਨੂੰ ਯੂਜ਼ ਕਰਦੇ ਹੋਏ ਤੁਸੀਂ ਇਹਦੇ ਵਿੱਚ ਕੋਈ ਵੀ ਇਲੈਕਟ੍ਰਿਕ ਡਿਵਾਈਸ ਵਰਕਿੰਗ 'ਚ ਲੈ ਸਕਦੇ ਹੋ, ਲਾਈਕ ਲੈਪਟਾਪ ਚਾਰਜ ਕਰ ਸਕਦੇ ਹੋ, ਲਾਈਟ ਚਲਾ ਸਕਦੇ ਹੋ, ਕੋਈ ਇੰਡਕਸ਼ਨ ਚੁੱਲ੍ਹਾ ਚਲਾ ਸਕਦੇ ਹੋ, ਕੋਈ ਓਵਨ ਵਗੈਰਾ ਵੀ ਚਲਾ ਸਕਦੇ ਹੋ।
ਜੀ ਹੂੰ ਓਕੇ ਜੀ।
ਤਾਂ ਇਹ ਸਾਰਾ ਗੱਡੀ ਦੀ ਬੈਟਰੀ ਤੋਂ ਹੀ ਤੁਸੀਂ ਯੂਜ਼ ਕਰ ਸਕਦੇ ਹੋ।
ਲੈ ਵੀ ਬਾਈ ਨੇ ਤਾਂ ਇਹ ਗੱਲ ਕਹਿ ਲੈ ਵੀ ਬਾਹਲੀ ਵੱਡੀ ਗੱਲ ਦੱਸੀ ਆ। ਚੱਲਦਾ ਫਿਰਦਾ ਆਪਾਂ ਕਹਿ ਲਈਏ ਬਿਜਲੀ ਘਰ ਆ। ਜੇ ਆਪਾਂ ਨੂੰ ਐਮਰਜੈਂਸੀ ਲੋੜ ਪੈ ਜੇ ਬਿਜਲੀ ਦੀ ਤਾਂ ਆਪਾਂ ਇਨਵਰਟਰ ਟਾਈਪ ਆਪਾਂ ਕਹਿ ਸਕਦੇ ਯੂਜ਼ ਕਰ ਸਕਦੇ ਹਾਂ ਨਾ ਨਿੱਕੀ ਮੋਟੀ ਚੀਜ਼ਾਂ। ਇਸ ਤੋਂ ਇਲਾਵਾ ਜਿਵੇਂ ਤੁਸੀਂ ਦੱਸ ਰਹੇ ਸੀ ਕਾਰ ਵੀ ਚਾਰਜ ਕਰ ਸਕਦੇ ਈਵੀ।
ਵੀ ਹਾਂ, ਵਹੀਕਲ ਟੂ ਵਹੀਕਲ ਦੇ ਵਿੱਚ ਕੀ ਹੈ ਕਿ ਜੇ ਮੰਨ ਲਓ ਗੱਡੀ ਤੁਹਾਡੀ ਨਾਲ ਕਿਸੇ ਕੋਈ ਗੱਡੀ ਦੀ ਬੈਟਰੀ ਲੋ ਹੈ, ਤਾਂ ਤੁਹਾਡੀ ਗੱਡੀ ਤੋਂ ਤੁਸੀਂ ਦੂਸਰੀ ਗੱਡੀ ਨੂੰ ਚਾਰਜ ਵੀ ਕਰ ਸਕਦੇ ਹੋ।
ਜੀ ਅੱਛਾ, ਇਹ ਵੀ ਫੀਚਰ ਜੀ।
ਵਹੀਕਲ ਟੂ ਵਹੀਕਲ ਫੰਕਸ਼ਨ ਵੀ ਇਹਦੇ ਵਿੱਚ ਆ ਗਿਆ।
ਉਹ ਮਤਲਬ ਬੈਟਰੀ ਦੇ ਹਿਸਾਬ ਨਾਲ ਚਾਰਜ ਹੋਣਾ।
ਬਿਲਕੁਲ ਬਿਲਕੁਲ।
ਜੀ
ਇਹਦੇ ਵਿੱਚ ਕੀ ਹੈ ਕਿ ਮਿਨੀਮਮ ਚਾਲੀ ਪਰਸੈਂਟ ਤੁਸੀਂ ਸ਼ੇਅਰ ਕਰ ਸਕਦੇ ਹੋ, ਕਿਉਂਕਿ ਕਸਟਮਰ ਨੂੰ ਵੀ ਆਪਦੇ ਵਾਸਤੇ ਚਾਹੀਦੀ ਹੈ ਬੈਟਰੀ, ਇਸ ਕਰਕੇ ਉਹਦੀ ਇੱਕ ਲਿਮਿਟੇਸ਼ਨ ਬੰਨੀ ਜਾਂਦੀ ਹੈ ਕਿ ਇੰਨੀ ਤੁਸੀਂ ਸ਼ਿਫਟ ਵੀ ਕਰ ਸਕਦੇ ਹੋ।
ਜੀ ਬਿਲਕੁਲ ਬਿਲਕੁਲ ਜੀ, ਸ਼ਿਫਟਿੰਗ ਕਰ ਸਕਦੇ ਹੋ ਬਿਲਕੁਲ। ਆ ਵੀ ਜੇ ਆਪਾਂ ਕਹਿ ਲਈਏ ਇਨ ਫਿਊਚਰ ਆਪਾਂ ਨੂੰ ਕਦੇ ਲੋੜ ਪੈਂਦੀ ਆ ਤਾਂ ਭਾਈ ਇਹ ਸਹਾਇਤਾ ਕਰੂਗੀ ਗੱਡੀ ਦੀ ਗੱਡੀ ਹੈ ਨਾ। ਈਵੀ ਦੇ ਵਿੱਚ ਆਪਾਂ ਚਾਰਜ ਵੀ ਕਰ ਸਕਦੇ ਹੋ। ਇਸ ਤੋਂ ਇਲਾਵਾ ਜੇ ਆਪਾਂ ਟੂਰ 'ਤੇ ਜਾਂਦੇ ਹਾਂ ਜਾਂ ਆਪਾਂ ਘਰੇ ਐਮਰਜੈਂਸੀ ਕਈ ਵਾਰੀ ਆਪਣੇ ਮਤਲਬ ਇਨਵਰਟਰ ਵੀ ਡਾਊਨ ਹੋ ਗਏ, ਲਾਈਟ ਵੀ ਨਹੀਂ ਆ ਰਹੀ, ਤਾਂ ਆਪਾਂ ਇਹਨੂੰ ਯੂਜ਼ ਕਰ ਸਕਦੇ ਹੋ। ਜਿੰਨੀ ਆਪਣੇ ਕੋਲ ਇਹਦੇ ਬੈਟਰੀ ਦੀ ਸਟੋਰੇਜ ਹੁੰਦੀ ਆ ਤਾਂ ਆਪਾਂ ਘਰੇ ਇਨਵਰਟਰ ਟਾਈਪ ਵੀ ਇਹਨੂੰ ਯੂਜ਼ ਕਰ ਸਕਦੇ ਹੋ। ਇੱਕ ਗੱਲ ਹੋਰ ਆ ਮੈਨੂੰ ਜਿਹੜੀ ਬਾਹਲੀ ਵਧੀਆ ਲੱਗੀ ਇਹਦੇ ਵਿੱਚ, ਬਾਈ ਜੀ ਤੋਂ ਆਪਾਂ ਜਾਣਕਾਰੀ ਲਵਾਂਗੇ। ਤੁਸੀਂ ਦੇਖ ਸਕਦੇ ਹੋ ਵੱਡਾ ਆਪਣੇ ਕੋਲ ਨਾ ਮਨੀਟਰ ਟਾਈਪ ਜਿਹੜੀ ਇਹਦੇ ਵਿੱਚ ਡਿਸਪਲੇ ਦਿੱਤੀ ਵੀ ਆ, ਤੇ ਇਹਦੇ ਵਿੱਚ ਜਿਹੜੀਆਂ ਸੀਟਾਂ ਤੁਸੀਂ ਆ ਦੇਖ ਸਕਦੇ ਹੋ ਨਾ, ਬਿਲਕੁਲ ਐਂ ਕਹਿ ਲਈਏ ਵੀ ਸੋਫਾ ਟਾਈਪ ਆ। ਤੇ ਇਹਦੇ ਵਿੱਚ ਜਿਹੜੀ ਮਸ਼ਹੂਰੀ ਵੀ ਆਉਂਦੀ ਹੈ, ਜੇ ਤੁਸੀਂ ਇਹ 'ਚ ਬਹਿ ਜਾਓਗੇ ਤਾਂ ਤੁਸੀਂ ਫੀਲਿੰਗ ਜਹਾਜ਼ ਵਾਲੀ ਲੈਂਦੇ ਹੋ। ਬਿਲਕੁਲ ਇਦਾਂ ਦੀ ਗੱਲ ਹੈ ਜੀ।
ਬਿਲਕੁਲ ਸਰ, ਇਹਦੀ ਜਿਹੜੀ ਲੁੱਕਸ ਜੋ ਬਣਾਈ ਗਈ ਕੰਪਨੀ ਨੇ, ਐਰੋਗਲਾਈਡ ਸ਼ੇਪ ਬੋਲਿਆ ਜਾਂਦਾ, ਐਰੋਪਲੇਨ ਤੋਂ ਇਨਸਪਾਇਰ ਹੋ ਕੇ ਇਸ ਨੂੰ ਬਣਾਇਆ ਹੈ, ਜਿਸ ਨਾਲ ਇਸ ਦੀ ਰੋਡ ਦੇ ਵਿੱਚ ਅਗਰੈਸਿਵ ਲੁੱਕ ਹੈ, ਰੋਡ ਪ੍ਰੈਜ਼ੈਂਸ ਇਹਦੀ ਬੜੀ ਸ਼ਾਨਦਾਰ ਹੈ।
ਹਾਂਜੀ ਜੀ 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 ਓਕੇ ਜੀ ਜੀ
ਜਿਹੜੀਆਂ ਇਹਦੀਆਂ ਅੰਦਰ ਸੀਟਾਂ ਦਿੱਤੀਆਂ ਗਈਆਂ, ਉਹ ਬਿਜ਼ਨਸ ਕਲਾਸ ਕੰਫਰਟ ਦੇ ਅਕੋਰਡਿੰਗ ਬਣਾਈਆਂ ਗਈਆਂ, ਵਿਦ ਇੱਕ ਸੌ ਪੈਂਤੀ ਡਿਗਰੀ ਰਿਕਲਾਈਨ।
ਜੀ ਓਕੇ ਜੀ ਜੀ ਜੀ
ਜਿਹੜੀਆਂ ਇਹਦੀਆਂ ਪਿਛਲੀਆਂ ਸੀਟਾਂ ਇੱਕ ਸੌ ਪੈਂਤੀ ਡਿਗਰੀ ਤੇ ਰਿਕਲਾਈਨ ਹੋ ਜਾਂਦੀਆਂ ਨੇ।
ਬਿਲਕੁਲ। ਆ ਤੁਸੀਂ ਦੇਖ ਸਕਦੇ ਹੋ ਇੱਕ ਸੌ ਪੈਂਤੀ ਡਿਗਰੀ ਤੇ ਰਿਕਲਾਈਨ ਹੋਈਆਂ ਪਈਆਂ। ਆਪਾਂ ਕਹਿ ਲਈ ਵੀ ਜਿਵੇਂ ਵੱਡਾ ਸੋਫਾ, ਮਹਿੰਗਾ ਸੋਫਾ, ਤੁਸੀਂ ਇਹ ਤੇ ਨਜ਼ਾਰਾ ਲੈ ਸਕਦੇ ਹੋ, ਜਹਾਜ਼ ਵਾਲੀ ਫੀਲਿੰਗ ਲੈ ਸਕਦੇ ਹੋ। ਅੱਛਾ, ਇਹਦੇ ਵਿੱਚ ਜਿਹੜਾ ਆਪਾਂ ਕਹਿ ਲਈਏ ਵੱਡੀ ਸਾਰੀ ਡਿਸਪਲੇ ਦਿੱਤੀ ਹੋਈ ਹੈ ਸਰ, ਹਨਾ, ਇਹਦੇ ਵਿੱਚ ਇੱਕ ਛੋਟੀ ਡਿਸਪਲੇ ਵੀ ਦਿੱਤੀ ਹੋਈ ਹੈ। ਇਹਨਾਂ ਦੇ ਕੀ ਫੀਚਰ ਹੈ, ਇਹਦੇ ਵਿੱਚ ਕੀ ਕੁਝ ਦੇਖਣ ਨੂੰ ਮਿਲ ਜਾਂਦਾ?
ਜਿਹੜਾ ਇਹ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਵਿੱਚ ਫਰੰਟ ਦੇਖ ਰਹੇ ਹੋ, ਇਹ ਪੰਦਰਾਂ ਪੁਆਇੰਟ ਛੇ ਇੰਚ ਦੀ ਐਚ ਡੀ ਇਨਫੋਟੇਨਮੈਂਟ ਸਿਸਟਮ ਹੈ, ਜਿਹਦੇ ਵਿੱਚ ਵਾਇਰਲੈਸ ਤੁਹਾਨੂੰ ਐਪਲ ਕਾਰਪਲੇ, ਐਂਡਰੋਇਡ ਆਟੋ ਸਾਰਾ ਕੁਝ ਇਹਦੇ ਵਿੱਚ ਆਉਂਦਾ ਹੈ।
ਜੀ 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 ਜੀ
ਇਹਦੇ ਮੋਸਟ ਆਫ ਜਿਹੜੀ ਕਮਾਂਡਸ ਇਹਦੇ ਇਸ ਇਲੈਕਟ੍ਰਿਕ ਕੰਟਰੋਲ ਯੂਨਿਟ ਤੋਂ ਹੀ, ਡਿਵਾਈਸ ਤੋਂ ਹੀ ਐਕਟੀਵੇਟ ਹੁੰਦੇ ਨੇ।
ਓਕੇ।
ਜਿਹੜਾ ਪਰਲੇ ਪਾਸੇ ਛੋਟੀ ਸਕਰੀਨ ਦੇ ਅੱਠ ਪੁਆਇੰਟ ਅੱਠ ਇੰਚ ਦੀ ਇਹ ਇਨਸਟਰੂਮੈਂਟ ਕਲਸਟਰ ਹੈ, ਜਿਹਦੇ ਚ ਜਿਹਨੂੰ ਸਪੀਡੋਮੀਟਰ ਵੀ ਕਹਿ ਸਕਦੇ ਹਾਂ ਆਪਾਂ, ਜਿਹਦੇ ਵਿੱਚ ਸਾਡੀ ਰੀਡਿੰਗ ਜਾਂ ਡੋਰ ਅਜਾਰ ਵਾਰਨਿੰਗ ਜਾਂ ਪਰਸੈਂਟੇਜ ਬੈਟਰੀ ਕਿੰਨੇ ਕਿਲੋਮੀਟਰ ਡਰਿਵਨ ਹੋਏਗੀ, ਉਹ ਸਾਰਾ ਇਹਦੇ ਵਿੱਚ ਇੰਡੀਕੇਸ਼ਨ ਆਉਂਦਾ ਹੈ।
ਹੂੰ ਤੁਹਾਨੂੰ ਸਪੀਡੋਮੀਟਰ ਦੇਖ ਸਕਦੇ ਜੀ ਜੀ ਬਿਲਕੁਲ ਜੀ। ਤਾਂ ਆਟੋ ਕਲਾਈਮੇਟ ਏਸੀ ਮਿਲ ਜਾਂਦਾ ਤੁਹਾਨੂੰ ਜੀ।
ਇਹਦੇ ਵਿੱਚ ਫਰੰਟ ਦੇ ਵਿੱਚ ਤੁਹਾਨੂੰ ਕੱਪ ਹੋਲਡਰ ਔਰ ਵਾਇਰਲੈਸ ਚਾਰਜਰ ਹੈ।
ਜੀ
ਇਹਦੀਆਂ ਫਰੰਟ ਦੀਆਂ ਸੀਟਾਂ ਵੈਂਟੀਲੇਟਡ ਦਿੱਤੀਆਂ ਗਈਆਂ ਨੇ।
ਜੀ
ਇਹਦੇ ਨੀਚੇ ਵੀ ਸਟੋਰੇਜ ਪਲੇਸ ਦਿੱਤੀ ਹੋਈ ਹੈ।
ਕਿਆ ਬਾਤ ਆ ਜੀ। ਦੇਖੋ ਤੁਸੀਂ ਸਟੋਰੇਜ ਵਗੈਰਾ ਕਾਫੀ ਦਿੱਤੀ ਹੋਈ ਹੈ, ਤੇ ਜਿਹੜੇ ਇਹਦੀ ਸੈਂਟਰਿੰਗ ਕੰਸੋਲ ਆ ਸਕਦੀ ਹੈ, ਦੇਖ ਸਕਦੇ ਹੋ ਤੁਸੀਂ ਜਿਹੜੀ ਆ ਜਾਂਦੀ ਆ। ਤੇ ਇਹਦੇ ਵਿੱਚ ਤੁਹਾਨੂੰ ਕਾਫੀ ਸਟੋਰੇਜ ਦੇਖਣ ਨੂੰ ਮਿਲ ਜੂਗੀ। ਇਹ ਤੋਂ ਇਲਾਵਾ ਜਿਹੜੇ ਵਾਇਰਲੈਸ ਚਾਰਜਿੰਗ ਵਗੈਰਾ ਉਹ ਵੀ ਤੁਸੀਂ ਇੱਥੇ ਚਾਰਜ ਕਰ ਸਕਦੇ ਹੋ। ਜੇ ਡੈਸ਼ਬੋਰਡ ਦੀ ਗੱਲ ਕਰੀਏ ਤਾਂ ਤੁਹਾਨੂੰ ਅੱਗੇ ਇਹ ਇਹ ਕਾਰਨ ਕੀ ਹੈ ਜੀ ਇੰਨਾ ਖੁੱਲ੍ਹਾ ਦੇਣ ਦਾ?
ਐਕਚੁਅਲੀ ਇਹਦੀ ਜਿਹੜੀ ਸ਼ੇਪ ਹੈ ਨਾ, ਉਹ ਐਰੋਗਲਾਈਡ ਸ਼ੇਪ ਹੈ, ਐਰੋਪਲੇਨ ਤੋਂ ਇਨਸਪਾਇਰ ਹੋ ਕੇ ਬਣਾਈ ਗਈ ਹੈ।
ਜੀ ਜੀ
ਇਸ ਕਰਕੇ ਇਹਦੇ 'ਚ ਜਿਹੜਾ ਫਰੰਟ ਜਿਹੜੀ ਡੈਸ਼ਬੋਰਡ ਨੂੰ ਕਾਫੀ ਸਪੇਸ ਬਚ ਜਾਂਦਾ।
ਜੀ
ਉਹਦੇ ਵਿੱਚ ਸੇਫਟੀ ਨੂੰ ਧਿਆਨ 'ਚ ਰੱਖਦੇ ਹਾਂ, ਇਹਦੇ ਵਿੱਚ ਛੇ ਏਅਰ ਬੈਗਸ ਇੰਸਟਾਲਡ ਹੈਗੇ ਨੇ।
Okay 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 okay
steering ਜਿਹੜਾ ਦਾ ਟਿਲਟ ਐਂਡ ਟੈਲੀਸਕੋਪਿਕ, ਉੱਪਰ ਨੀਚੇ ਔਰ ਅੰਦਰ ਬਾਹਰ ਦੋਨੋਂ ਤਰ੍ਹਾਂ ਦਾ ਇਹਦੇ ਵਿੱਚ ਸਟੀਅਰਿੰਗ ਵੀ ਲਾਂਦਾ ਹੈ।
ਜੀ ਬਿਲਕੁਲ ਸਕਦੇ
ਉੱਪਰ ਇਹਦੇ ਕੱਪ ਹੋਲਡਰ ਵੀ ਦਿੱਤੇ ਗਏ ਨੇ।
ਦੇਖ ਸਕਦੇ ਹੋ ਦੋਨੋਂ ਸਾਈਡ ਤੁਹਾਨੂੰ ਕੱਪ ਹੋਲਡਰ ਵੇਖਣ ਨੂੰ ਮਿਲ ਜਾਣਗੇ। ਕਾਫੀ ਜਿਹੜਾ ਵੱਡਾ ਸਾਰਾ ਇਹਦੇ ਚ ਸਨਰੂਫ ਤੁਹਾਨੂੰ ਦੇਖਣ ਨੂੰ ਮਿਲ, ਇਹ ਸਨਰੂਫ ਆ ਸਰ ਜਾਂ ਇਹਨੂੰ?
ਨਹੀਂ, ਐਕਚੁਅਲੀ ਇਹਨੂੰ ਸਨਰੂਫ ਨਹੀਂ ਬੋਲਿਆ ਜਾਂਦਾ, ਇਸ ਨੂੰ ਗਲਾਸ ਟੌਪ ਬੋਲਿਆ ਜਾਂਦਾ ਹੈ।
ਜੀ ਜੀ ਲਓ ਜੀ, ਦੇਖ ਸਕਦੇ ਹੋ ਤੁਸੀਂ ਕੁਛ ਇਸ ਤਰ੍ਹਾਂ ਦਾ ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਇੰਸਟਰੂਮੈਂਟ ਕਲਸਟਰ ਹੈ, ਇਹਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਇੱਧਰ ਦੇਖਣ ਨੂੰ ਮਿਲ ਜਾਊਗੀ। ਇੱਧਰ ਐਮ ਜੀ ਦਾ ਜਿਹੜਾ ਲੋਗੋ ਆ ਗਿਆ, ਸਟਾਰਟਿੰਗ ਡਿਸਪਲੇ ਹੋਣ ਲੱਗੀ ਆ, ਤੇ ਤੁਹਾਨੂੰ ਇਹ ਵੀ ਓਪਨ ਕਰਕੇ ਦਿਖਾਉਣੇ ਆ। ਇਸ ਤੋਂ ਇਲਾਵਾ ਜਿਹੜੀ ਗੱਡੀ ਆ ਮਿੱਤਰੋ, ਖੁੱਲ੍ਹੀ ਡੁੱਲੀ ਆ, ਬੜੀ ਕੰਫਰਟੇਬਲ ਗੱਡੀ ਆ, ਥੱਕਦਾ ਨਹੀਂ ਜਿੰਨੀ ਮਰਜ਼ੀ ਚਲਾਓ ਤੁਸੀਂ।
ਆ ਤੁਸੀਂ ਦੇਖ ਰਹੇ ਹੋ, ਦੇਖ ਸਕਦੇ ਹੋ ਇੰਸਟਰੂਮੈਂਟ ਕਲਸਟਰ ਹੈ। ਇਹਦੇ ਵਿੱਚ ਦੇਖੋ ਇਹਦਾ ਰੀਡਿੰਗ ਡਿਸਟੈਂਸ, ਇਹਦਾ ਡਿਸਟੈਂਸ ਟੂ ਐਮਪਟੀ ਸਾਰਾ ਆਪਾਂ ਨੂੰ ਪਤਾ ਲੱਗਦਾ, ਕਿੰਨੇ ਕਿਲੋਮੀਟਰ ਤੱਕ ਡਰਿਵਨ ਹੋਏਗੀ, ਉਹ ਸਾਰਾ ਇਹਦੇ ਵਿੱਚ ਇਹ ਰੀਡਿੰਗ ਆਂਦੀ ਹੈਗੀ ਹੈ।
ਜੀ ਜੀ ਓਕੇ ਜੀ
ਆ ਇਹਦਾ ਇਨਫੋਟੇਨਮੈਂਟ ਹੈ। ਇਹਦੇ ਵਿੱਚ ਇਹਦੇ ਵਿੱਚ ਤਿੰਨ ਸੌ ਸੱਠ ਡਿਗਰੀ ਕੈਮਰਾ ਵੀ ਜੋ ਆਂਦਾ ਹੈ, ਉਹਦੀ ਮੈਂ ਤੁਹਾਨੂੰ ਦਿਖਾਉਣਾ।
ਓਕੇ
ਬਹੁਤ ਹੀ
ਓਕੇ, ਤਿੰਨ ਸੌ ਸੱਠ ਸਟੈਂਡਰਡ ਜਿੱਦਾਂ ਆਪਾਂ ਕਹਿ ਲਈਏ।
ਹਾਂ, ਤਿੰਨ ਸੌ ਸੱਠ ਡਿਗਰੀ ਕੈਮਰਾ ਤੁਸੀਂ ਦੇਖਦੇ ਹੋ।
ਓਕੇ ਓਕੇ ਸਰ,
ਆਹ ਦੇਖੋ, ਇਸ ਤਰ੍ਹਾਂ ਇਹਦੇ ਵਿੱਚ ਐਚ ਡੀ ਵਿਜ਼ਨ ਤੁਹਾਨੂੰ ਮਿਲਦਾ ਹੈ।
ਕਿਆ ਬਾਤ ਹੈ ਜੀ।
ਕਿਸੇ ਵੀ ਐਂਗਲ ਤੋਂ ਤੁਸੀਂ ਗੱਡੀ ਦਾ ਸੀਨ,
ਲੈ ਵੀ ਮਿੱਤਰੋ, ਜਿਹੜੇ ਪਾਸੋਂ ਗੱਡੀ ਮਰਜ਼ੀ ਦੇਖ ਲਓ, ਨਾ ਤੁਹਾਨੂੰ ਜੇ ਚਲਾਉਣ 'ਚ ਦਿੱਕਤ ਆਉਂਦੀ ਆ, ਆਹ ਕੈਮਰਾ ਦੇਖ ਕੇ ਗੱਡੀ ਬੈਕ ਲਾ ਸਕਦੇ ਹੋ, ਸਾਈਡਾਂ 'ਤੇ ਲੰਘਾ ਸਕਦੇ ਹੋ। ਇਹਦੇ ਵਿੱਚ ਜਿਹੜੇ ਐਡਵਾਂਸ ਫੀਚਰ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਇਸ ਤੋਂ ਇਲਾਵਾ ਦੇਖ ਸਕਦੇ ਹੋ ਤੁਸੀਂ ਹਰੇਕ ਤਰ੍ਹਾਂ ਦਾ ਇਹਦੇ ਵਿੱਚ ਕੰਟਰੋਲ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਆਹ ਜਿਹੜਾ ਕਿ ਡਰਾਈਵਿੰਗ ਮੋਡ ਆ ਜਾਂਦਾ, ਟੇਲ ਗੇਟ ਵਗੈਰਾ ਜੇ ਕੁਛ ਵੀ ਆ ਤਾਂ ਆਹ ਦੇਖ ਸਕਦੇ ਹੋ ਮਿੱਤਰੋ।
ਇਹ ਉੱਪਰ ਤੁਸੀਂ ਦੇਖ ਸਕਦੇ ਹੋ ਤਾਂ ਗਲਾਸ ਟੌਪ,
ਇਹਨੂੰ ਆਪਾਂ ਸਨਰੂਫ ਨਹੀਂ ਕਹਿ ਸਕਦੇ, ਗਲਾਸ ਟੌਪ ਕਹਿ ਸਕਦੇ ਹਾਂ।
ਇਨਫਿਨਿਟੀ ਵਿਊ ਵਿੱਚ ਬੈਠ ਕੇ ਪੂਰਾ ਅਸਮਾਨ ਨਜ਼ਰ ਆਉਂਦਾ ਹੈ।
ਬਿਲਕੁਲ, ਤਾਂ ਅਸੀਂ ਇੱਕ ਕੈਮਰੇ ਦੀ ਐਂਗਲ ਦੀ ਮਦਦ ਨਾਲ ਤੁਹਾਨੂੰ ਦਿਖਾ ਸਕਦੇ ਹਾਂ ਵੀ ਇੱਦਾਂ ਦਾ ਫੀਲਿੰਗ ਆਊਗਾ, ਪਰ ਜਿਹੜਾ ਐਕਚੁਅਲ ਦੇ ਵਿੱਚ ਫੀਲਿੰਗ ਆਊਗਾ ਤੁਹਾਨੂੰ ਇਸ ਗੱਡੀ ਦੇ ਵਿੱਚ ਬੈਠ ਕੇ ਆਊਗਾ ਤੇ ਤੁਸੀਂ ਇੱਕ ਕਹਿ ਲਈ ਵੀ ਲਗਜ਼ਰੀ ਫੀਲ ਕਰੋਗੇ ਨਾ। ਇਹ ਮੈਨੂੰ ਬਹੁਤ ਵਧੀਆ ਚੀਜ਼ ਲੱਗੀ। ਸਰ, ਇਸ ਤੋਂ ਇਲਾਵਾ ਹੋਰ ਕੀ ਫੀਚਰ ਆ ਜਾਂਦਾ ਤੁਹਾਡੇ ਗੱਡੀ 'ਚ?
ਇਸ ਤੋਂ ਬਾਅਦ ਇਹਦੇ ਵਿੱਚ ਜਿਹੜਾ
ਜੀ
ਲੇਟੈਸਟ ਇਹਦੇ ਵਿੱਚ ਐਡ ਕੀਤਾ ਉਹ ਹੈਗਾ ਇਹਦਾ auto open tail gate.
ਜੀ Okay, ਲੈ ਵੀ ਦੇਖੋ ਮਿੱਤਰੋ, ਆਪਣੇ ਆਪ ਹੀ ਉੱਠ ਰਹੀ ਆ। ਮਹਿੰਗੀਆਂ ਗੱਡੀਆਂ ਵਾਲੇ ਫੀਚਰ ਕੀ ਗੱਡੀ ਫੀਚਰ ਗਿਆ ਆਪਣੇ ਆਪ 'ਚ ਲਗਜ਼ਰੀ ਗੱਡੀ ਆ ਇਹ, ਠੀਕ ਹੈ। ਤੇ ਆਹ ਤੁਸੀਂ ਦੇਖ ਸਕਦੇ ਹੋ, ਇਹ ਵੀ ਸਰ ਬਿਲਕੁਲ ਇੱਕ ਨਵਾਂ ਫੀਚਰ ਐਡ ਕੀਤਾ ਜੀ।
ਬਿਲਕੁਲ ਨਵਾਂ ਫੀਚਰ ਇਹਦੇ ਵਿੱਚ ਐਡ ਕੀਤਾ ਗਿਆ।
ਓਕੇ
ਇਹਦੇ ਵਿੱਚ ਛੇ ਸੌ ਚਾਰ ਲੀਟਰ ਦਾ ਬੂਟ ਸਪੇਸ ਆਪਣੇ ਕੋਲੇ ਆਉਂਦਾ।
ਜੀ
ਜਿਹੜੀਆਂ ਪਿਛਲੀਆਂ ਸੀਟਾਂ ਤੁਸੀਂ ਦੇਖ ਰਹੇ ਹੋ, ਸੱਠ ਚਾਲੀ ਫੋਲਡੇਬਲ ਹੁੰਦੀਆਂ।
ਜੀ,
ਟੌਪ ਐਂਡ ਵੇਰੀਐਂਟ ਹੋਣ ਕਰਕੇ ਇਸ 'ਚ ਸੱਤ ਪੁਆਇੰਟ ਚਾਰ ਕਿਲੋਵਾਟ ਦਾ ਫਾਸਟ ਏਸੀ ਚਾਰਜਰ ਵੀ ਨਾਲ ਆਉਂਦਾ ਹੈ।
ਨਾਲ ਮਿਲਦਾ ਜੀ।
ਹਾਂਜੀ, ਜਿਹਦੇ ਨਾਲ ਗੱਡੀ ਨੂੰ ਤੁਸੀਂ ਫਾਸਟ ਚਾਰਜ ਕਰ ਸਕਦੇ ਹੋ।
ਇਹ ਕੰਪਨੀ ਨਾਲ ਦਿੰਦੀ ਆ?
ਬਿਲਕੁਲ, ਇਹ ਨਾਲ ਆਉਂਦਾ ਸਰ।
ਓਕੇ ਸਰ, ਬਿਲਕੁਲ ਜੀ। ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਹੂੰ ਜੀ ਜੀ,
ਇਹਦੇ ਵਿੱਚ ਇਸ ਦੇ ਨਾਲ ਪੋਰਟੇਬਲ ਕੇਬਲ ਵੀ ਆਉਂਦੀ ਹੈ ਤਿੰਨ ਪੁਆਇੰਟ ਤਿੰਨ ਕਿਲੋਵਾਟ ਦੀ। ਮੰਨ ਲਓ ਤੁਸੀਂ ਕਿਸੇ ਟਰੈਵਲਿੰਗ ਕਰ ਰਹੇ ਹੋ ਤਾਂ ਉਸ ਕੇਬਲ ਦੇ ਨਾਲ ਵੀ ਇਸ ਨੂੰ ਤੁਸੀਂ ਚਾਰਜ ਕਰ ਸਕਦੇ ਹੋ।
ਜਿਹਨੂੰ ਆਪਾਂ ਕਲੋਜ਼ ਕਰਨਾ ਤਾਂ ਆਪਣੇ ਆਪ ਹੋ ਜਾਣਾ ਇਹਨੇ ਸਰ।
ਹਾਂ, ਦਸ ਇਹ ਬਟਨ ਨੂੰ ਪ੍ਰੈਸ ਕਰ ਦਿਓ।
ਲਓ ਜੀ, ਤੇ ਜ਼ਬਰਦਸਤ ਇਹਦੇ ਵਿੱਚ ਜਿਹੜੇ ਤੁਹਾਨੂੰ ਫੀਚਰ ਦੇਖਣ ਨੂੰ ਮਿਲ ਜਾਣਗੇ। ਸਰ, ਬੁਕਿੰਗ ਦੀ ਗੱਲ ਕਰੀਏ, ਜਿੱਦਾਂ ਬੁਕਿੰਗ ਦੀ ਗੱਲ ਕਰਦੇ ਸੀ, ਇਸ ਮਤਲਬ Windsor ਦੀ ਜਿਹੜੀ ਪਹਿਲਾਂ ਵੀ ਕਾਫੀ ਡਿਮਾਂਡ ਰਹੀ ਹੈ ਟੌਪ ਮਾਡਲ ਦੀ, ਤਾਂ ਹੁਣ ਨਵੇਂ ਮਾਡਲ ਦੀ ਕਿੰਨੀ ਕੁ ਬੁਕਿੰਗ ਹੋ ਗਈ ਹੈ ਸਰ?
ਬਿਲਕੁਲ ਸਰ। ਇਹਦੀ ਸਰ ਮੈਨੂੰ ਦੱਸਦੇ ਬੜਾ ਪ੍ਰਾਊਡ ਫੀਲ ਹੁੰਦਾ ਹੈ, ਇੱਕ ਦਿਨ ਦੇ ਵਿੱਚ ਅੱਠ ਹਜ਼ਾਰ ਬੁਕਿੰਗ ਅਸੀਂ ਅਚੀਵ ਕੀਤੀ ਹੈ।
ਜੀ ਜੀ, ਅੱਠ ਹਜ਼ਾਰ ਬੁਕਿੰਗ, ਉਹ ਵੀ ਈਵੀ ਗੱਡੀ ਦੀ ਇੱਕ ਦਿਨ ਦੇ ਵਿੱਚ ਅਚੀਵ ਕੀਤੀ ਹੈ ਸਰ ਦੱਸ ਰਿਹਾ ਹਨਾ। ਤੇ ਸਰ ਇਹਦੀ ਕੀਮਤ ਦੀ ਗੱਲ ਕਰੀਏ ਨਾ ਇਸ ਟੌਪ ਮਾਡਲ ਦੀ।
ਇਹਦੇ ਵਿੱਚ ਸਰ ਇਹਦਾ ਜਿਹੜਾ ਟੌਪ ਐਂਡ ਵੇਰੀਐਂਟ ਹੈ, ਕੰਪਨੀ ਨੇ ਇਹਦਾ ਪ੍ਰਾਈਸ ਅਠਾਰਾਂ ਲੱਖ ਨੌ ਹਜ਼ਾਰ ਅੱਠ ਸੌ ਰੁਪਏ ਰੱਖਿਆ ਗਿਆ ਤੇ ਜੋ ਕਿ ਔਨ ਰੋਡ ਅਪਰੋਕਸ ਉੱਨੀ ਲੱਖ ਤਰਵੰਜਾ ਹਜ਼ਾਰ ਦੇ ਆਸ-ਪਾਸ ਚਲਾ ਜਾਂਦਾ ਹੈ।
ਜੀ ਜੀ, ਚਲਾ ਜਾਂਦਾ, ਬਿਲਕੁਲ ਜੀ। ਤੇ ਮਿੱਤਰੋ, ਇਹ ਸੀਗਾ ਕੁਛ ਜਿਹੜੇ ਕਿ ਗੱਡੀ ਅੱਜ ਲਾਂਚ ਹੋਣ ਜਾ ਰਹੀ ਹੈ ਐਮ ਜੀ ਦੀ Windsor, ਬਿਲਕੁਲ ਨਵੇਂ ਫੀਚਰਾਂ ਦੇ ਵਿੱਚ, ਜਿਹੜੀ ਕਿ ਇਹਦੇ ਵਿੱਚ ਬਵੰਜਾ ਪੁਆਇੰਟ ਨੌ ਕਿਲੋ ਵਾਟ ਦੀ ਤੁਹਾਨੂੰ ਸੈੱਲ ਬੈਟਰੀ ਦੇਖਣ ਨੂੰ ਮਿਲ ਜੂਗੀ। ਕਾਫੀ ਲੰਮੀ ਰੇਂਜ ਆ ਜਿਹੜੀ ਚਾਰ ਸੌ ਉਣੰਜਾ ਕਿਲੋਮੀਟਰ ਦੀ ਰਹਿਣ ਵਾਲੀ ਆ। ਤੇ ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
Okay sir.
ਬਿਲਕੁਲ ਜੀ। ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਮਿਲਦੇ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।